ਮੈਂ ਸ਼ਿਵ ਸੈਨਾ ਹਿੰਦੂ ਟਕਸਾਲੀ ਤੋਂ ਰਾਸ਼ਟਰੀ ਧਰਮ ਪ੍ਰਚਾਰਕ ਰਜੀਵ ਬੱਬਰ।
ਰਜੀਵ ਜੀ, ਕੀ ਸ਼ਿਕਾਇਤ ਤੁਹਾਡੇ ਕੋਲ ਆਈ ਸੀ ਕਿ ਤੁਹਾਨੂੰ ਅੱਜ ਬਲਟਾਣਾ ਪਹੁੰਚਣਾ ਪਿਆ?
ਸਾਨੂੰ ਕਈ ਦਿਨ ਤੋਂ ਸ਼ਿਕਾਇਤ ਆ ਰਹੀ ਸੀ ਵੀ ਉਰੇ ਬੜਾ ਇਤਿਹਾਸਕ ਮੰਦਿਰ ਬਣ ਰਿਹਾ ਹੈ, ਜਿਹਦੇ ਵਿੱਚ ਸਨਾਤਨ ਧਰਮ ਦੀ ਜਿਹੜੀ ਪੂਜਨੀय ਤ੍ਰਿਵੇਣੀ ਸੀਗੀ ਉਰੇ ਇੱਕ, ਜਿਹਦੇ ਵਿੱਚ ਬ੍ਰਹਮਾ ਜੀ ਦਾ ਵਾਸ ਹੁੰਦਾ ਹੈ, ਵਿਸ਼ਨੂੰ ਭਗਵਾਨ ਦਾ ਵਾਸ ਹੈ, ਭੋਲੇਨਾਥ ਦਾ ਵਾਸ ਹੁੰਦਾ ਹੈ। 33 ਕਰੋੜ ਦੇਵੀ ਦੇਵਤਾ ਦਾ ਜਿਹੜਾ ਵਾਸ ਹੈ ਉਹ ਪਿੱਪਲ ਦੇਵਤਾ ਦੇ ਵਿੱਚ ਹੁੰਦਾ ਹੈ। ਲੋਕ ਸਵੇਰੇ ਸ਼ਾਮ ਮੱਥਾ ਟੇਕਦੇ ਨੇ ਆ ਕੇ। ਸਾਨੂੰ ਜਦ ਅਸੀਂ ਆਏ ਉਰੇ ਕਈ ਭਗਤ ਬੈਠੇ ਸੀਗੇ, ਲੇਡੀਜ਼ ਜਿਹੜੀਆਂ ਸੀਗੀਆਂ, ਉਹਨਾਂ ਨੇ ਸਾਨੂੰ ਦੱਸਿਆ ਵੀ ਅਸੀਂ ਪਰਿਕਰਮਾ ਕਰਦੇ, ਸਾਨੂੰ ਪਰਿਕਰਮਾ 'ਚੋਂ ਦਿੱਕਤ ਆ ਰਹੀ ਹੈ। ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਮਨਾ ਕਿਉਂ ਨਹੀਂ ਕੀਤਾ ਜਿਹਨੇ ਕਟਾ ਰਹੇ ਸੀਗੇ? ਉਹ ਕਹਿੰਦੇ ਅਸੀਂ ਬੜਾ ਮਨਾ ਕੀਤਾ, ਸਾਡੇ ਮਨਾ ਕਰਨ ਦੇ ਬਾਵਜੂਦ ਉਹਨਾਂ ਨੇ ਕਟਵਾਤਾ। ਇਸ ਪਿੱਛੇ ਕੀ ਛੜਯੰਤਰ ਹੈ, ਕੀ ਰੌਲਾ ਹੈ, ਹੁਣ ਸਾਨੂੰ ਨਹੀਂ ਪਤਾ। ਅਸੀਂ ਆਏ ਹਾਂ ਅੱਜ, ਅਸੀਂ ਮੌਕਾ ਦੇਖਿਆ, ਉਹਨਾਂ ਨੇ ਕੱਟ ਕੇ ਉਰੇ ਇੱਕ ਨਾਟਕ ਜਿਵੇਂ ਜਾਂ ਛੜਯੰਤਰ ਦੇ ਤਹਿਤ ਇੱਕ ਉਰੇ ਹੁਣ ਪਿੱਪਲ ਵ੍ਰਿਕਸ਼ ਦਾ ਜਿਹੜਾ ਹਿੱਸਾ ਕੁਛ ਉਹ ਕੱਟ ਕੇ ਲਾ ਦਿੱਤਾ ਗਿਆ, ਜਿਹੜਾ ਸੁੱਕਾ ਪਿਆ ਉਰੇ। ਕੁਛ ਭਗਤਾਂ ਦੇ ਨਾਲ ਸਾਡੀ ਮੁਲਾਕਾਤ ਵੀ, ਉਹ ਸਾਡੇ ਨਾਲ ਖੜੇ ਨੇ ਇਸ ਵੇਲੇ। ਉਰੇ ਇੱਕ ਡਿਕਟੇਟਰਸ਼ਿਪ ਦੇ ਅਕੋਰਡਿੰਗ ਇਹ ਕੱਟਿਆ ਗਿਆ, ਜਿਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਅਖਾੜੇ ਤੱਕ ਵੀ ਇਹ ਸੁਨੇਹਾ ਲਾਵਾਂਗੇ ਵੀ ਇਹਦੇ ਤੇ ਜਲਦ ਤੋਂ ਜਲਦ ਅਗਰ ਕਾਰਵਾਈ ਨਹੀਂ ਹੁੰਦੀ, ਜਿਨ੍ਹਾਂ ਬੰਦਿਆਂ ਨੇ ਕੀਤੀ, ਮੰਦਰ ਕਮੇਟੀ ਨੇ ਕੀਤਾ ਜਾਂ ਪੰਡਤ ਜੀ ਨੇ ਕੀਤਾ, ਜੋ ਵੀ ਹੈ, ਇਹਦੇ ਪਿੱਛੇ ਜੋ ਵੀ ਛੜਯੰਤਰਕਾਰੀ ਨੇ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ ਤਾਂ ਬਹੁਤ ਵੱਡਾ ਰੋਸ ਪ੍ਰਦਰਸ਼ਨ ਬਲਟਾਣੇ ਦੇ ਵਿੱਚ ਕੀਤਾ ਜਾਏਗਾ। ਅਸੀਂ ਸਜ਼ਾ ਦਵਾ ਕੇ ਰਵਾਂਗੇ ਉਹਨਾਂ ਨੂੰ ਤੇ ਇਹਨਾਂ ਨੂੰ ਹਟਾ ਕੇ ਰਵਾਂਗੇ ਪਿੱਛੇ।
ਤੇ ਇਸ ਸੰਬੰਧੀ ਜਿਹੜੀ ਸ਼ਿਕਾਇਤ ਹੈ ਉਹ ਦੇ ਦਿੱਤੀ ਹੈ ਜਾਂ ਦੇਣੀ ਹੈ?
ਦੇਖੋ, ਇਸ ਸੰਬੰਧੀ ਜਿਹੜੇ ਉਰੇ ਦੇ ਬਲਟਾਣੇ ਦੇ ਚੌਂਕੀ ਇੰਚਾਰਜ ਨੇ ਉਹਨਾਂ ਨੂੰ ਇਤਲਾਹ ਦਿੱਤੀ ਸੀ। ਅਸੀਂ ਰਿਟਨ ਕੰਪਲੇਂਟ ਅਸੀਂ ਸਵੇਰੇ ਦੇਵਾਂਗੇ। ਸਾਡੇ ਜਿਹੜੇ ਉਰੇ ਦੇ ਪ੍ਰਧਾਨ ਨੇ ਲਾਏ ਹੋਏ ਨੇ, ਰਾਜਨ ਜੀ ਬੈਠੇ ਨੇ, ਮੇਨ ਮੁੱਖ ਆਏ ਨੇ ਸਾਡੇ, ਜਾਂ ਹੋਰ ਸਾਡੇ ਉਰੇ ਮਨੋਜ ਜੀ ਨੇ, ਇਹ ਜਾਣਗੇ ਸਵੇਰੇ ਇੰਚਾਰਜ ਸਾਹਿਬ ਨੂੰ ਮਿਲ ਕੇ ਲਿਖਤੀ ਸਾਡੀ ਦਰਖਾਸਤ ਦੇ ਕੇ ਆਣਗੇ। ਉਸ 'ਤੇ ਅਸੀਂ 72 ਘੰਟੇ ਦਾ ਟਾਈਮ ਦੇ ਰਹੇ ਹਾਂ ਪ੍ਰਸ਼ਾਸਨ ਨੂੰ। ਕੱਲ੍ਹ ਸਵੇਰ ਤੋਂ 72 ਘੰਟੇ ਦਾ ਟਾਈਮ ਦਿੱਤਾ ਜਾਏਗਾ ਪ੍ਰਸ਼ਾਸਨ ਨੂੰ। ਅਗਰ 72 ਘੰਟੇ 'ਚ ਕਾਰਵਾਈ ਨਹੀਂ ਹੁੰਦੀ ਤਾਂ ਉਸ ਤੋਂ ਬਾਅਦ ਅਸੀਂ ਉਰੇ ਰੋਸ ਪ੍ਰਦਰਸ਼ਨ ਕਰਨ ਲਈ ਫਿਰ ਮਜਬੂਰ ਹੋ ਜਾਵਾਂਗੇ। ਅਸੀਂ ਆਪਦੇ ਹਿੰਦੂ ਸੰਗਠਨ ਤੇ ਅਖਾੜੇ ਦੇ ਮੁਖੀ ਜਿੰਨੇ ਵੀ ਨੇ ਉਹਨਾਂ ਨੂੰ ਲੈ ਕੇ ਅਸੀਂ ਬਲਟਾਨੇ ਸ਼ਹਿਰ ਦੇ ਵਿੱਚ ਫਿਰ ਕੂਚ ਕਰਨਾ ਸ਼ੁਰੂ ਕਰ ਦਾਂਗੇ। ਜੈ ਸ਼੍ਰੀ ਰਾਮ।
ਸਰ, ਕੀ ਨਾਮ ਹੈ ਆਪਣਾ?
ਜੈ ਸ਼੍ਰੀ ਰਾਮ। ਮੈਂ ਸੰਦੀਪ ਕੁਮਾਰ ਸੋਨੂੰ ਪੰਪ ਵਾਲਾ, ਰਾਸ਼ਟਰੀ ਪ੍ਰਧਾਨ ਸ਼ਿਵ ਸੈਨਾ ਹਿੰਦੂ ਟਕਸਾਲੀ ਤੋਂ।
ਜਿਹੜਾ ਤੁਸੀਂ ਇੱਥੇ ਬਲਟਾਣੇ ਪਹੁੰਚੇ ਹੋ, ਬੇਸਿਕਲੀ ਮਸਲਾ ਕੀ ਹੈ? ਕੀ ਤੁਹਾਡੇ ਕੋਲ ਸ਼ਿਕਾਇਤ ਆਈ ਸੀ ਜਿਸ ਕਾਰਨ ਤੁਹਾਨੂੰ ਇੱਥੇ ਆਉਣਾ ਪਿਆ?
ਸਰ, ਅਸੀਂ ਬਟਾਲੇ ਅੱਜ ਆਏ ਹਾਂ ਫੇਜ਼ 2 'ਚ। ਇੱਕ ਆਪਣੇ ਆ ਦੇਖੋ, ਇੱਥੇ ਪਿੱਪਲ ਦੇਵਤਾ ਸੀਗੇ, ਉੱਥੇ ਪ੍ਰਧਾਨ ਜੀ ਦੇ ਕਹਿਣੇ ਜਾਂ ਕਿਸੇ ਮੈਂਬਰ ਕਮੇਟੀ ਦੇ ਕਹਿਣੇ ਤੇ ਉੱਥੋਂ ਪਿੱਪਲ ਦੇਵਤਾ ਨੂੰ ਵੱਢ ਕੇ ਆ ਦੇਖੋ ਇਹ ਖੜਾ ਦਿੱਤੇ ਗਏ ਨੇ। ਤੁਹਾਨੂੰ ਪੇੜ ਦੇਖੋ ਸੁੱਕ ਗਿਆ। ਅਸੀਂ ਤਾਂ ਆਏ ਹਾਂ, ਅਸੀਂ ਪੁੱਛਣ ਆਏ ਤੇ ਕਿ ਇਹ ਕਿਉਂ ਕੀਤਾ, ਕਿਹਨੇ ਕੀਤਾ। ਸਾਨੂੰ ਕਿਸੇ ਨੇ ਕੋਈ ਉਹ ਨਹੀਂ ਕੀਤਾ। ਸਵੇਰੇ ਲੇਬਰ ਆਜੂ, ਲੱਗ ਜਾ ਪਤਾ। ਬਾਕੀ SHO ਸਾਹਿਬ ਨਾਲ ਗੱਲ ਹੋ ਗਈ, ਅਸੀਂ ਥਾਣੇ ਕੰਪਲੇਂਟ ਵੀ ਦੇਣ ਲੱਗੇ ਹਾਂ। ਅਸੀਂ ਸਵੇਰੇ ਪ੍ਰਧਾਨ ਜੀ ਨੂੰ ਥਾਣੇ ਬੁਲਾਵਾਂਗੇ। ਪ੍ਰਧਾਨ ਜੀ ਨੇ ਇਹ ਕੰਮ ਚਾਲੂ ਕਰ ਰੱਖਿਆ। ਉਹ ਕਿਸੇ ਨੇ ਸਾਨੂੰ ਇਹ ਦੱਸਿਆ ਕਿ ਉੱਥੇ ਕੋਈ ਉਹ ਆਂਦੀ ਸੀ ਬਿਲਡਿੰਗ 'ਚ ਕੋਈ ਦਿੱਕਤ ਆ। ਅਸੀਂ ਕਹਿ ਦਿੱਤਾ ਉਨੀ ਕੁ ਜਗ੍ਹਾ ਛੱਡ ਦਿਓ ਉੱਪਰੋਂ। ਲੋਕਾਂ ਨੇ ਸਾਰੇ ਨੇ ਕਿਹਾ, ਸਾਹਮਣੇ ਗਲੀ ਮੁਹੱਲੇ ਵਾਲਿਆਂ ਨੇ ਕਿਹਾ, ਲੇਡੀਜ਼ ਵੀ ਆਈਆਂ, ਪਰ ਸਾਹਮਣੇ ਕੋਈ ਨਹੀਂ ਆਂਦਾ। ਸਾਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ। ਅਸੀਂ ਕੰਪਲੇਂਟ SHO ਸਾਹਿਬ ਨਾਲ ਸਾਡੀ ਫੋਨ ਤੇ ਗੱਲ ਹੋ ਗਈ, ਉਹ ਬੰਦੇ ਭੇਜ ਰਹੇ ਨੇ ਹੁਣ।
ਅਸੀਂ ਸਵੇਰੇ ਕੰਪਲੇਂਟ ਦੇ ਕੇ ਪ੍ਰਧਾਨ ਜੀ ਜੋ ਜਿਸ ਤੇ ਵੀ ਹੋਊਗੀ ਅਸੀਂ ਕਾਰਵਾਈ ਕਰਾਵਾਂਗੇ। ਅਸੀਂ ਪਿੱਪਲ ਦੇਵਤਾ ਐਵੇਂ ਬੇਲ ਕਦੇ ਨਹੀਂ ਹੋਣ ਦੇਣੀ ਕਿਸੇ ਵੀ ਕੀਮਤ 'ਚ। ਆ ਸਾਡੇ ਹੁਣ ਬੱਬਰ ਜੀ ਕਹਿਣਗੇ।
ਹਿੰਦੂ ਧਰਮ 'ਚ ਭਾਜੀ ਮਾਨਤਾ ਕੀ ਹੈ ਇਸ ਚੀਜ਼ ਦੀ, ਉਹ ਦੱਸ ਦਿਓ।
ਇਹ ਜੀ ਪਿੱਪਲ ਦੇਵਤਾ ਨੂੰ ਦੁਨੀਆ ਪੂਜਦੀ ਹੈ। ਜਿਵੇਂ ਸਾਡੇ ਕ੍ਰਿਸ਼ਨ ਭਗਵਾਨ ਜੀ ਨੇ, ਇਹ ਪਿੱਪਲ ਦੇਵਤਾ 'ਚ ਕ੍ਰਿਸ਼ਨ ਭਗਵਾਨ ਜੀ ਰਹਿੰਦੇ ਨੇ। ਸਾਰੇ ਦੇਵੀ ਦੇਵਤਾ ਨੇ ਲਿਖਿਆ ਕਿ ਜਿਹੜਾ ਵੀ ਪਿੱਪਲ ਦੇਵਤਾ ਉਹ ਸਾਰੇ ਬੜੇ ਇਹਨਾਂ ਚੋਂ ਬ੍ਰਿਕਸ਼ਾਂ ਚੋਂ ਪਿੱਪਲ ਦੇਵਤਾ ਹੀ ਮੰਨਿਆ ਜਾਂਦਾ। ਇਹ ਇਸ ਕਰਕੇ ਕ੍ਰਿਸ਼ਨ ਭਗਵਾਨ ਜੀ ਨੇ ਪਿੱਪਲ ਦੇਵਤਾ 'ਚ ਇਹਦੇ ਦੀਵਾ ਲੱਗਦਾ ਹਰ ਸ਼ਨੀਵਾਰ। ਲੋਕ ਹਰ ਰੋਜ਼ ਪਿੱਤਰ ਸਾਡੇ ਇਹਨਾਂ 'ਚ ਰਹਿੰਦੇ ਨੇ, ਲੋਕ ਗੰਗਾ ਜਲ ਚੜਾਉਂਦੇ ਨੇ ਰੋਜ਼, ਇੱਥੇ ਆ ਕੇ ਰੋਜ਼ ਮੱਥਾ ਟੇਕਦੇ ਨੇ।
ਤੇ ਮੰਦਿਰ ਦੇ ਆਸ-ਪਾਸ ਦੇ ਲੋਕਾਂ ਨੇ ਤੁਹਾਨੂੰ ਸ਼ਿਕਾਇਤ ਕੀਤੀ ਸੀਗੀ?
ਹਾਂਜੀ, ਥੋੜ੍ਹੀ ਦੇਰ ਪਹਿਲਾਂ ਜੇ ਤੁਸੀਂ ਆ ਜਾਂਦੇ, ਕੋਈ ਟਾਈਮ ਬਹੁਤ ਹੋ ਗਿਆ ਹੁਣ, ਇਸ ਕਰਕੇ ਲੇਡੀਜ਼ ਆ ਨਹੀਂ ਸਕਦੀਆਂ। ਅਸੀਂ ਜਦ ਆਏ ਹਾਂ ਉਦੋਂ ਚਾਨਣਾ ਸੀਗਾ, ਲੇਡੀਜ਼ ਆ ਕੇ ਦੱਸਿਆ ਕਿ ਅਸੀਂ ਪਰਿਕਰਮਾ ਵੀ ਕਰਦੇ ਸੀਗੇ, ਪਰ ਸਾਡੀ ਕਿਸੇ ਨੇ ਨਹੀਂ ਇੱਥੇ ਸੁਣੀ, ਨਾ ਸਾਡੀ ਕਿਸੇ ਨੇ ਮੰਨੀ। ਇਸ ਕਰਕੇ ਪਿੱਪਲ ਦੇਵਤਾ ਨੂੰ ਉੱਥੋਂ ਵੱਢ ਕੇ ਆਹ ਦੇਖੋ ਜਾਣ ਕੇ ਲਾਤਾ, ਸੁੱਕ ਗਿਆ ਦੇਖੋ। ਅੱਜ ਕੱਲ੍ਹ
ਤੁਸੀਂ ਹੁਣ ਜਿਹੜੀ ਸ਼ਿਕਾਇਤ ਹੈ ਉਹ ਮੰਦਿਰ ਕਮੇਟੀ ਦੇ ਖਿਲਾਫ ਕਰੋਗੇ ਜਾਂ ਪ੍ਰਧਾਨ ਦੇ ਖਿਲਾਫ ਕਰੋਗੇ?
ਨਹੀਂ, ਦੇਖੋ ਜਿਹਨੇ ਵੀ ਹੋਏ ਹੈ, ਚਾਹੇ ਉਹ ਪ੍ਰਧਾਨ ਹੈ, ਚਾਹੇ ਉਹ ਮੰਦਰ ਕਮੇਟੀ ਹੈ, ਚਾਹੇ ਕੋਈ ਹੋਰ ਨਿੱਜੀ ਬੰਦਾ ਹੈ, ਜਿਹਨੇ ਵੀ ਪਿੱਪਲ ਦੇਵਤਾ ਨੂੰ ਅਸੀਂ ਬੋਲ ਨਹੀਂ ਸਕਦੇ ਕਿ ਕੱਟਿਆ ਵੱਢਿਆ ਕਿ ਮਾੜਾ ਹੋਇਆ, ਇਸ ਕਰਕੇ ਅਸੀਂ ਉਹਦੇ ਖਿਲਾਫ ਕੰਪਲੇਂਟ ਦੇਵਾਂਗੇ।
क्या नाम है भाई साहब अपना?
मेरा नाम हैप्पी है जी।
हैप्पी जी, क्या हुआ था? आपने ये सारी घटना अपनी आंखों के सामने देखी, बेसिकली हुआ क्या था यहाँ पे?
ऐसे है जी, मेरी सामने फूल की दुकान है, मैं फूल बेचता हूँ वहाँ पे। तो यहाँ पे पंडित जी बैठे थे मंदिर के, इन्होंने अभी अभी रखे थे, थोड़े दिन हुए, एक दो दिन से ही आने लगे थे पंडित जी। यहाँ पीपल का पेड़ लगा हुआ था जी, पंडित जी यहाँ कुर्सी लगा के बैठे थे ऊपर। मैं आया, मैंने बोला पंडित जी ये मिस्त्री क्या कर रहे हैं, ये पीपल का पेड़ क्यों काट रहे हैं? तो पंडित जी कहता जी मेरे को पता नहीं है, प्रधान को पता है, प्रधान है यहाँ का मनीष शर्मा जो इन्होंने बनाया है। अब मुझे नहीं पता प्रधान वही है कि इन्होंने की टीम में कितने बंदे कितने नहीं। इन्होंने क्या किया जी, मैंने बोल बाल के चला गया, यहाँ लोग पूजा भी कर रहे थे, तो अब किसी की सुनी नहीं इन्होंने। पंडित जी थोड़ी देर बाद 5-10 मिनट बाद यहाँ से चला गया और वहाँ उसके बाद तो वो दिखा ही नहीं कहाँ पे गया। और उसके बाद जी शाम को ये बंदे लेके आते हैं।
कौन?
मनीष शर्मा, मनीष शर्मा था और संजय नाई था, बाकियों को मैं जानता नहीं। जो यहाँ पे आए, उन्होंने यहाँ पे आके पहले बैठे हैं मंदिर में और यहाँ लेडीज़ कीर्तन कर रही थी, उनको भी पता है कि ये आए थे यहाँ पे। आने के बाद इन्होंने मेरे को घर से बुला रहे हैं, तू इधर आ और तेरे को हम बताते हैं।
क्या आपको धमकाया गया किसी किस्म का?
और मेरे को ये धमकाते हैं जी, मेरे को इसी चीज़ का तो खतरा है। अब मेरे डैडी है, मेरे बुजुर्ग माँ बाप हैं जी, और घर में मैं अकेला हूँ जी। अब बताओ क्या करें, कोई सुनता ही नहीं है, क्या बोले।
तो आपने अपने लेवल पर किसी किस्म की कंप्लेंट की है?
मैं किसको करूँ कंप्लेंट जी जाके? अब मैंने तो पंडित जी को बोल सकता था, पंडित को बोल दिया, मोहल्ले में लोगों को बोला कि ऐसे ऐसे बात हुई है।
ਕੋਈ ਵੀ ਦਿੱਕਤ ਹੈ
तो
अब आप ये बताओ ना, मैं और किसके पास जाऊँ?
तो अगर आपके साथ कोई दिक्कत आती तो कौन जिम्मेवार, आप किसको मानेंगे?
मंदिर कमेटी में जो प्रधान बना हुआ है मनीष शर्मा।